Welcome to Recent Times. ਮੈਂ ਮਾਮੂਨ ਰਸ਼ੀਦ ਅੱਜ ਫੇਰ ਇੱਕ ਵਾਰ ਆਪ ਸਭ ਦਾ ਖੈਰ ਮਕਦਮ ਕਰਦਾ, ਆਪ ਨੂੰ welcome ਕਰਦਾ ਆਪਣੇ ਚੈਨਲ Recent Times ਦੇ ਵਿੱਚ। ਔਰ ਅੱਜ ਸਾਡੇ ਨਾਲ ਦੋ ਮਹਿਮਾਨ ਤਕਵਾ ਵੈਲਫੇਅਰ ਸੁਸਾਇਟੀ ਤੋਂ ਨੇ, ਜਿਨ੍ਹਾਂ ਨੇ ਬਹੁਤ ਐਫਰਟ ਮਾਰੀ ਹੈ ਔਰ ਬਿਲਡਿੰਗ ਮਟੀਰੀਅਲ ਖਾਸ ਤੌਰ ਤੇ ਦਿੱਤਾ ਹੈ ਉਹਨਾਂ ਫਲੱਡ ਅਫੈਕਟਡ ਏਰੀਆਜ਼ ਦੇ ਵਿੱਚ ਉਹਨਾਂ ਨੀਡੀ ਲੋਕਾਂ ਨੂੰ, ਜਿਹੜੇ ਮਤਲਬ ਇਹ ਆਪਣੇ ਛੱਤ ਵੀ ਕਾਸਰ ਸੀਗੇ, ਉਹ ਉਹ ਤੋਂ ਜਿਨ੍ਹਾਂ ਦੇ ਸਿਰ ਦੇ ਉੱਪਰ ਛੱਤ ਵੀ ਨਹੀਂ ਰਹੀ ਰਹੀ ਉਹਨਾਂ ਨੂੰ ਬਿਲਡਿੰਗ ਮਟੀਰੀਅਲ ਦੇ ਕੇ ਆਏ ਨੇ ਔਰ ਉਹਨਾਂ ਦੀ ਸਿਰ ਦੇ ਉੱਪਰ ਛੱਤ ਵਾਸਤੇ ਐਫਰਟ ਕਰ ਰਹੇ ਹਨ। ਸਾਡੇ ਨਾਲ ਅਨਸ ਸਾਹਿਬ ਔਰ ਸ਼ੋਐਬ ਅਸਲਮ ਸਾਹਿਬ ਦੋ ਮੈਂਬਰ ਨੇ। ਆਓ ਸਭ ਤੋਂ ਪਹਿਲਾਂ ਆਪਾਂ welcome ਕਰੀਏ ਇਹਨਾਂ ਨੂੰ। ਅ, ਅਨਸ ਸਾਹਿਬ, ਸਭ ਤੋਂ ਪਹਿਲਾਂ welcome ਕਹੂੰਗਾ ਆਪਣੇ ਚੈਨਲ Recent Times 'ਚ।
ਬਹੁਤ ਬਹੁਤ ਸ਼ੁਕਰੀਆ ਮਾਮੂਨ ਸਾਹਿਬ, ਤੁਹਾਡਾ ਸ਼ੁਕਰਗੁਜ਼ਾਰ ਕਰਾਂਗੇ, ਤੁਹਾਨੂੰ ਸਾਨੂੰ ਇੱਕ ਮੌਕਾ ਦਿੱਤਾ।
ਬਹੁਤ ਬਹੁਤ ਸ਼ੁਕਰੀਆ ਜੀ ਆਉਣ ਵਾਸਤੇ। ਜਨਾਬ ਸ਼ੋਐਬ ਅਸਲਮ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਸਭ ਤੋਂ ਪਹਿਲਾਂ ਤਾਂ ਅੱਲਾਹ ਪਾਕ ਦਾ ਬੇਹੱਦ ਸ਼ੁਕਰਗੁਜ਼ਾਰ ਹਾਂ, ਜਿਹਨੇ ਸਾਨੂੰ ਤੋਫੀਕ ਦਿੱਤੀ ਹੈ ਕਿ ਲੋਕਾਂ ਦੇ ਕੰਮ ਆਈਏ। ਫਿਰ ਤੁਹਾਡਾ ਵੀ ਮਾਮੂਨ ਸਾਹਿਬ ਸ਼ੁਕਰੀਆ ਅਦਾ ਕਰਦੇ ਹਾਂ ਕਿ ਤੁਸੀਂ ਸਾਨੂੰ ਇੱਥੇ ਬੁਲਾਇਆ ਅਤੇ ਤੁਹਾਨੂੰ ਸਾਡਾ ਕੰਮ ਅੱਛਾ ਲੱਗਿਆ, ਅਸੀਂ ਵੀ ਤੁਹਾਡੇ ਕੋਲ ਆਏ ਹਾਂ ਜੀ। ਸ਼ੁਕਰੀਆ।
ਸ਼ੁਕਰੀਆ ਜੀ। With lots of thanks to all the people who served for flood victim people. ਔਰ ਸਾਡੀ ਵੀ ਕਾਲ ਸੀਗੀ ਕਿ ਅ, ਇਹਨਾਂ ਲੋਕਾਂ ਦਾ ਬਹੁਤ ਆਪਾਂ ਨੂੰ ਇੱਕ ਐਫਰਟ ਮਾਰ ਕੇ, ਇੱਕ ਕੋਸ਼ਿਸ਼ ਕਰਕੇ ਇਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ। ਅ, ਔਰ ਇਹਨਾਂ ਜੋ ਨੌਜਵਾਨਾਂ ਨੇ ਬਹੁਤ ਐਫਰਟ ਮਾਰੀ ਹੈ। ਔਰ ਕੀ ਦਿਮਾਗ ਦੇ ਵਿੱਚ ਸੀਗਾ ਜੀ ਜਦੋਂ ਮਤਲਬ ਸਟਾਰਟ ਕੀਤਾ ਤੁਸੀਂ ਆਪਣਾ, ਅ, ਕੀ ਦਿਮਾਗ ਦੇ ਵਿੱਚ ਕੀ ਮਤਲਬ ਕਿਵੇਂ ਇੱਕ ਫੀਲਿੰਗ ਆਈ ਕਿ ਅਸੀਂ ਅ, ਇੱਥੋਂ ਸਮਾਨ ਇਕੱਠਾ ਕਰੀਏ ਜਾਂ ਉੱਥੇ ਜਾਈਏ? ਇਹ ਕਿੱਥੋਂ ਗੱਲ ਸ਼ੁਰੂ ਹੋਈ?
ਸਰ, ਸਭ ਤੋਂ ਪਹਿਲਾਂ ਤੇ ਜੀ ਅ, ਇਸ ਦੁਖਦਾਈ ਘੜੀ ਦੇ ਵਿੱਚ ਆਪਾਂ ਪੰਜਾਬ ਦੇ ਨਾਲ ਆ, ਤੇ ਸਰ ਇਸ ਮਤਲਬ ਉਪਰਾਲੇ ਦੀ ਜਿਹੜੀ ਕਿ ਸਭ ਤੋਂ ਪਹਿਲਾਂ ਅਸੀਂ ਵੀ ਇਸ ਚੀਜ਼ ਨੂੰ ਸੋਚ ਰਹੇ ਸੀਗੇ ਵੀ ਅਸੀਂ ਵੀ ਡੰਗਰਾਂ ਵਾਸਤੇ ਹਰਾ ਚਾਰਾ ਤੇ ਫੀਡ ਲੈ ਕੇ ਜਾਈਏ। ਬਟ ਅਸੀਂ ਜਦੋਂ ਦੇਖਿਆ, ਓਬਜ਼ਰਵ ਕੀਤਾ ਵੀ ਹਰਾ ਚਾਰਾ ਔਰ ਫੀਡ ਸਾਰੇ ਹੀ ਲੈ ਕੇ ਜਾ ਰਹੇ ਨੇ ਤਾਂ ਉਸ ਵਕਤ ਸਾਨੇ ਇਸ ਪਲਾਨ ਨੂੰ ਰੋਕਿਆ ਔਰ ਆਪਣੇ ਸਾਰੇ ਮੈਂਬਰਾਂ ਦੇ ਨਾਲ ਬੈਠ ਕੇ ਸਾਨੇ ਮਸ਼ਵਰਾ ਕੀਤਾ ਵੀ ਇਸ ਨੂੰ ਥੋੜ੍ਹਾ ਜਿਹਾ ਹੋਲਡ ਕੀਤਾ ਜਾਵੇ।
ਜੀ,
ਅਤੇ ਜਦੋਂ ਪਾਣੀ ਦਾ ਵਹਾਅ ਥੋੜ੍ਹਾ ਘਟਿਆ, ਰਾਵੀ ਦੇ ਵਿੱਚ ਥੋੜ੍ਹਾ ਕੁ ਥੋੜ੍ਹਾ ਥੱਲੇ ਨੂੰ ਗਿਆ ਪਾਣੀ, ਅਤੇ ਅਸੀਂ ਉਸ ਵਕਤ ਆਪਣੀ ਟੀਮ ਨੂੰ ਧਰਮਕੋਟ ਸਾਈਡ ਭੇਜਿਆ ਸਰ, ਜਿਹੜਾ ਕਿ ਰਾਵੀ ਤੋਂ ਸਿਰਫ ਦੋ ਕਿਲੋਮੀਟਰ ਦੀ ਦੂਰੀ 'ਤੇ ਆ ਪਿੰਡ, ਡੇਰਾ ਬਾਬਾ ਨਾਨਕ ਦੇ ਵਿੱਚ ਪੈਂਦਾ ਹੈਗਾ ਸਰ ਇਹ। ਤਾਂ ਉੱਥੇ ਸਾਡੀ ਟੀਮ ਟੀਮ ਗਈ ਹੈ ਅਤੇ ਉੱਥੇ ਸਰ ਜੋ ਦੇਖਿਆ ਉਹਨਾਂ ਨੇ, ਮਤਲਬ ਕਿ ਪਿੰਡ ਦੇ ਵਿੱਚ ਜੋ ਕੁਝ ਮਤਲਬ ਦੇਖਿਆ ਵੀ ਉੱਥੇ ਘਰਾਂ ਦਾ ਜਿਹੜਾ ਮਾਹੌਲ ਸੀ ਸਰ, ਸਾਰੇ ਢਹਿ ਚੁੱਕੇ ਨੇ, ਗਰੀਬ ਪਰਿਵਾਰ ਸੀਗੇ ਸਰ ਸਾਰੇ ਉੱਥੇ। ਤਾਂ ਉਹਨਾਂ ਨੇ ਉ- ਸਾਡੀ ਟੀਮ ਨੇ ਉੱਥੇ ਜਾ ਕੇ ਆਪ ਓਬਜ਼ਰਵ ਕੀਤਾ ਅਤੇ ਉੱਥੇ ਪੰਦਰਾਂ ਤੋਂ ਵੀਹ ਘਰ ਐਸੇ ਆਈਡੈਂਟੀਫਾਈ ਕੀਤੇ ਜਿਨ੍ਹਾਂ ਦਾ ਮਤਲਬ ਕਿ ਛੱਤ ਗਿਰ ਚੁੱਕੀ ਆ। ਅਤੇ ਉਹਨਾਂ ਨੂੰ ਉਸ ਵਕਤ ਸਾਨੇ ਸੋਚਿਆ, ਫਿਰ ਆ ਕੇ ਡਿਸਕਸ਼ਨ ਕੀਤੀਆਂ ਨੇ, ਅਤੇ ਉਸ ਤੋਂ ਬਾਅਦ ਜੋ ਸਾਡਾ ਮਤਲਬ ਕਿ ਤੁਹਾਨੇ ਵੀਡੀਓ ਵੈਸੇ ਦੇਖੀ ਹੋਏਗੀ ਸਰ, ਸਾਡੀ ਚੱਲਦੀ ਹੈਗੀ ਆ ਅੱਜ ਕੱਲ੍ਹ, ਮਤਲਬ ਕਿ ਸਾਡੇ ਸੋਸ਼ਲ ਮੀਡੀਆ ਨੈਟਵਰਕ 'ਤੇ ਵੀ ਚੱਲ ਰਹੀ ਹੈਗੀ ਆ, ਵੀ ਸਾਨੇ ਇੱਟਾਂ, ਸੀਮੈਂਟ, ਬਜਰੀ, ਰੇਤਾ ਦਾ ਉਹਨਾਂ ਨੂੰ ਘਰ ਪਵਾਉਣ ਦੇ ਲਈ ਮੁਹੱਈਆ ਕਰਵਾ ਕੇ ਦਿੱਤਾ ਹੈਗਾ ਸਰ।
ਜੀ ਅਨਸ ਸਾਹਿਬ, ਅ, ਇਸ ਤੋਂ ਪਹਿਲਾਂ ਕਿ ਦੁਬਾਰਾ ਦੂਸਰਾ ਕੁਐਸਚਨ ਤੁਹਾਡੇ ਤੋਂ ਲਵਾਂ, ਮੈਂ ਕਹਿੰਦਾ ਇੱਕ ਵਾਰ ਆਪਾਂ ਅ, ਸ਼ੋਐਬ ਅਸਲਮ ਸਾਹਿਬ ਤੋਂ ਹੀ ਪੁੱਛ ਲਈਏ। ਸ਼ੋਐਬ ਸਾਹਿਬ, ਅ, ਅੱਖਾਂ ਨਾਲ ਤੁਸੀਂ ਜਾ ਕੇ ਉੱਥੇ ਦੇਖਿਆ, ਸਾਰਾ ਕੁਝ ਪੂਰਾ ਸੀਨ ਦੇਖਿਆ। ਅਗਰ ਮੈਂ ਕਹਾਂ ਕਿ ਕੁਝ ਲਫ਼ਜ਼ਾਂ ਦੇ ਵਿੱਚ, ਕੁਝ ਸੈਂਟੈਂਸਿਸ ਦੇ ਵਿੱਚ ਉਹਨੂੰ ਡਿਫਾਈਨ ਕਰਨਾ, ਤਾਂ ਜਦੋਂ ਪਹਿਲਾਂ ਜਾ ਕੇ ਉੱਥੇ ਉਤਰੇ ਤਾਂ ਕਿਸ ਕਿਸਮ ਦੀ ਫੀਲਿੰਗ ਆਈ?
ਸਰ, ਜਦੋਂ ਸਾਡੀ ਮੀਟਿੰਗ ਹੋਈ, ਉਹਦੇ ਵਿੱਚ ਇਹੀ ਰੱਖਿਆ ਗਿਆ ਕਿ ਇੱਕ ਵਾਰੀ ਪਹਿਲਾਂ ਇਨਵੈਸਟੀਗੇਸ਼ਨ ਕੀਤੀ ਜਾਵੇ, ਇੱਕ ਟੀਮ ਭੇਜੀ ਜਾਵੇ ਇੱਥੋਂ ਮਲੇਰਕੋਟਲੇ ਤੋਂ। ਸਾਡੀ ਤਕਵਾ ਦੀ ਇੱਕ ਟੀਮ, ਪੰਜ ਮੈਂਬਰੀ ਟੀਮ ਗਈ ਉੱਥੇ। ਜਿਹੜੇ ਉੱਥੇ ਦੇ ਨੀਡੀ ਲੋਕ ਸੀ, ਬਾ ਉਹ ਇੱਕ ਦੋ ਪਿੰਡ ਦੇ ਮੈਂਬਰ ਨਾਲ ਲਿੱਤੇ ਸਨ, ਜਿਹਨਾਂ ਨੂੰ ਉਹਨਾਂ ਨੇ ਕਿਹਾ ਵੀ ਵਾਕਈ ਇਹ ਨੀਡੀ ਨੇ, ਅਤੇ ਸਾਡੀ ਟੀਮ ਨੇ ਵੀ ਜਾ ਕੇ ਦੇਖਿਆ ਵੀ ਵਾਕਈ ਨੀਡੀ ਨੇ, ਤਾਂ ਉਹਨਾਂ ਨੂੰ ਸਾਨੇ ਮੁਹੱਈਆ ਕਰਵਾਇਆ। ਉਹਨਾਂ ਨਾਲ ਵਾਅਦਾ ਕਰਕੇ ਆਏ ਕਿ ਇਨਸ਼ਾ ਅੱਲਾਹ ਤਾਲਾ ਮਲੇਰਕੋਟਲੇ ਹਾਂ ਦੇ ਨਾਰਾ ਦੀ ਧਰਤੀ ਤੋਂ ਅਸੀਂ ਇੱਥੇ ਤੁਹਾਡਾ ਪਿੰਡ ਪੂਰੇ ਦਾ ਪੂਰਾ ਅਡੋਪਟ ਕਰਾਂਗੇ ਜਿਨ੍ਹਾਂ ਨੂੰ ਜ਼ਰੂਰਤ ਹੈ। ਅਤੇ ਜਿਵੇਂ ਨਵਾਬ ਸਾਹਿਬ ਨੇ ਹਾਂ ਦਾ ਨਾਅਰਾ ਮਾਰਿਆ ਸੀ, ਉਸ ਨੇ ਅਸੀਂ ਅਲਹਮਦੁਲਿਲਾ ਅੱਲਾ ਦਾ ਬੜਾ ਸ਼ੁਕਰਗੁਜ਼ਾਰ ਹਾਂ, ਰੱਬ ਦਾ ਬਹੁਤ ਮਿਹਰਬਾਨੀ ਹੈ ਕਿ ਸਾਡੀ ਤਕਵਾ ਵੈਲਫੇਅਰ ਸੁਸਾਇਟੀ ਨੇ ਉੱਦਾਂ ਦਾ ਹੀ ਹਾਂ ਦਾ ਨਾਮ ਨਾਅਰਾ ਮਾਰਿਆ ਅਤੇ ਗੁਰਦੁਆਰੇ ਨੇ ਸਾਨੂੰ ਉਸ ਤਰ੍ਹਾਂ ਦਾ ਹੀ ਸਵੀਕਾਰ ਕੀਤਾ ਗੁਰਦੁਆਰੇ ਵਾਲਿਆਂ ਨੇ, ਅਤੇ ਉਹਨਾਂ ਨੇ ਵੀ ਨਵਾਬ ਸਾਹਿਬ ਦੇ ਨਾਮ 'ਤੇ ਹਾਂ ਦਾ ਨਾਅਰਾ ਮਾਰਿਆ ਕਿ ਅੱਜ ਤੁਸੀਂ ਉਹ ਯਾਦ ਦਿਲਾਤੀ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ 'ਤੇ ਹਾਂ ਦਾ ਨਾਅਰਾ ਤੁਹਾਡੇ ਮਲੇਰਕੋਟਲੇ ਦੇ ਨਵਾਬ ਨੇ ਮਾਰਿਆ ਸੀ, ਤਾਂ ਅੱਜ ਤੁਸੀਂ ਤਕਵਾ ਵੈਲਫੇਅਰ ਸੁਸਾਇਟੀ ਦੇ ਨੌਜਵਾਨ ਹਾਂ ਦਾ ਨਾਅਰਾ ਮਾਰਨ ਆਏ ਹੋ, ਸਾਨੂੰ ਤੁਸੀਂ ਉਹ ਯਾਦਾਂ ਤਾਜ਼ੀਆਂ ਕਰਤੀਆਂ।
ਤੇ ਅਨਸ ਸਾਹਿਬ, ਮੈਂ ਮਤਲਬ ਪੁੱਛਣਾ ਚਾਹੁੰਦਾ ਕਿ ਤੁਹਾਡੀ ਜੋ ਫੀਲਿੰਗ ਸੀ ਜਦੋਂ ਪਹਿਲਾਂ ਤੁਸੀਂ ਪੈਰ ਆਪਣਾ ਪਾਇਆ ਉਸ ਧਰਤੀ ਦੇ ਉੱਪਰ, ਪਾਣੀ ਚੜ੍ਹਿਆ ਹੋਇਆ ਸੀਗਾ ਔਰ ਮਤਲਬ ਤੁਸੀਂ ਦੇਖਿਆ ਹੋਊਗਾ ਕਿ ਬਰਬਾਦੀ ਕਿੰਨੀ ਹੋਈ ਹੋਈ ਹੈ, ਤਾਂ ਮਤਲਬ ਇੱਕ ਇਨਸਾਨੀਅਤ ਦੇ ਤੌਰ ਦੇ ਉੱਪਰ ਕੀ ਫੀਲਿੰਗ ਆਈ ਤੁਹਾਨੂੰ?
ਸਰ, ਆਪਾਂ ਕਹਿ ਸਕਦੇ ਹੈਗੇ ਆ ਵੀ ਜਦੋਂ ਅਸੀਂ ਉੱਥੇ ਗਏ ਸਰ, ਸਰ ਉੱਥੇ ਪਹਿਲੀ ਗੱਲ ਸਰ ਵੀਹ ਜਿਹੜੇ ਘਰ ਆਇਡੈਂਟੀਫਾਈ ਹੋਏ ਨੇ ਸਰ, ਤਾਂ ਉਹਦੇ ਵਿੱਚ ਸਰ ਕੁਛ ਕੁ ਘਰ ਤਾਂ ਐਸੇ ਥੇ ਸਰ ਜਿਨ੍ਹਾਂ ਦੇ ਮਤਲਬ ਕਿ ਕੋਈ ਕਮਾਉਣ ਵਾਲਾ ਬੰਦਾ ਨਹੀਂ ਥਾ ਸਰ। ਉਹਨਾਂ ਦੇ ਪੋਤੇ ਦੋਹਤੇ ਮਤਲਬ ਕਿ ਜਿਨ੍ਹਾਂ ਦੇ ਇਕੱਲੇ ਆਪਣੀ ਦਾਦੀ ਦੇ ਨਾਲ ਵੀ ਰਹਿੰਦੇ ਨੇ ਸਰ, ਉਹਨਾਂ ਦੇ ਮਤਲਬ ਕਿ ਇੰਨੇ ਜ਼ਿਆਦਾ ਬੁਰੇ ਹਾਲ ਥੇ ਅਤੇ ਉਹਨਾਂ ਦੇ ਕੱਚੀਆਂ ਆਪਣੇ ਛੱਤਾਂ ਸਰ ਬਾਲੇ ਵਾਲੀਆਂ ਸਰ ਗਿਰ ਚੁੱਕੀਆਂ ਸੀਗੀਆਂ ਜੋ ਕੁਦਰਤੀ ਆਫਤ ਕਰਕੇ ਸਰ। ਉੱਥੇ ਮਤਲਬ ਕਿ ਇਹ ਦਿਲ ਦਹਿਲਾਣ ਵਾਲਾ ਇੱਕ ਮੰਜ਼ਰ ਥਾ ਜੋ ਕਿ ਅੱਜ ਤੱਕ ਮੈਂ ਤਾਂ ਸਰ ਕਦੇ ਨਹੀਂ ਦੇਖਿਆ ਆਪਣੀ ਅੱਖਾਂ ਦੇ ਨਾਲ ਤਾਂ ਸਰ।
ਜੀ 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 ਔਰ ਸ਼ੋਐਬ ਸਾਹਿਬ, ਹੁਣ ਤੁਸੀਂ ਉੱਥੇ ਜਾ ਕੇ ਕਿੰਨੀ ਕਿੰਨੀਆਂ ਟਰਾਲੀਆਂ ਕਿ- ਕਿਸ ਕਿਸ ਚੀਜ਼ ਦੀਆਂ ਦਿੱਤੀਆਂ, ਥੋੜ੍ਹਾ ਦੱਸਿਓ।
ਜੀ।
ਸਰ, ਸਾਨੇ ਉੱਥੇ ਸੀਮੈਂਟ, ਇੱਟਾਂ, ਬਜਰੀ, ਰੇਤਾ, ਤਿੰਨ ਤਿੰਨ ਟਰਾਲੀਆਂ ਅਸੀਂ ਇੱਕ ਇੱਕ ਘਰ ਨੂੰ ਉੱਥੇ ਹੈਂਡਓਵਰ ਕਰਕੇ ਆਏ ਹਾਂ। ਉਹਨਾਂ ਦੇ ਦਰ 'ਤੇ ਜਾ ਕੇ ਹੈਂਡਓਵਰ ਕਰਕੇ ਆਏ ਹਾਂ ਅਤੇ ਪਹਿਲਾਂ ਸੁਬਾਹ ਹੀ ਜਾਂਦੇ ਸਾਨੇ ਉਹਨਾਂ ਨੂੰ ਕੋਲਾਂ ਕੀਤੀਆਂ ਕਿ ਅਸੀਂ ਆ ਰਹੇ ਹਾਂ, ਤੁਸੀਂ ਆਪਣੀ ਤਿਆਰੀ ਰੱਖੋ। ਅਲਹਮਦੁਲਿਲਾ ਪੂਰਾ ਪਿੰਡ ਸਾਡਾ welcome ਕਰਨ ਲਈ ਤਿਆਰ ਖੜ੍ਹਾ ਸੀ।
ਜੀ, ਔਰ ਅਗਰ ਮੈਂ ਫਿਊਚਰ ਪਲਾਨ ਦੀ ਗੱਲ ਕਰਾਂ ਤਾਂ ਫਿਊਚਰ ਪਲਾਨ ਕੀ ਹੈ ਤੁਹਾਡਾ ਹੁਣ?
ਫਿਊਚਰ ਪਲਾਨ ਸਰ ਇਹੀ ਹੈ, ਜਿਵੇਂ ਹੁਣ ਸਾਡੇ ਮਲੇਰਕੋਟਲੇ ਦੇ ਵਿੱਚ ਵੀ ਕੁਛ ਘਰ ਇੱਦਾਂ ਦੇ ਹੈਗੇ, ਸਾਡੇ ਸਾਹਮਣੇ ਵੀ ਆਏ ਨੇ, ਇਨਸ਼ਾਅੱਲਾ ਹੁਣ ਅਸੀਂ ਉਹਦੇ 'ਤੇ ਹੀ ਵਰਕ ਕਰਾਂਗੇ। ਅਤੇ ਜਿਹੜਾ ਇਹ ਤੋਂ ਪਹਿਲਾਂ ਅਸੀਂ ਕਰਦੇ ਸੀ, ਉਹ ਇੱਕ ਟੀ ਵੀ ਦਾ ਉਪਰਾਲਾ ਸੀ। ਅਸੀਂ ਸਾਢੇ ਤਿੰਨ ਸੌ ਪੇਸ਼ੈਂਟ ਨੂੰ ਡਾਈਟ ਕਿਟਸ ਹਰ ਮੰਥ ਪ੍ਰੋਵਾਈਡ ਕਰਦੇ ਸੀ ਤੇ ਅਲਹਮਦੁਲਿਲਾ ਮਹਿਤਿਆਂ ਵਾਲੀ ਮਸਜਿਦ 'ਚ ਲੋਕੀ ਆ ਕੇ ਉਹ ਆਪਣੀ ਕਿੱਟ ਲੈ ਕੇ ਵੀ ਜਾਂਦੇ ਸੀ। malerkotla ਸਿਵਲ ਸਰਜਨ ਸਾਡੇ ਨਾਲ ਸਹਿਯੋਗ ਕਰਦੇ ਸੀ, ਉਹ ਕੋਲ ਕਰਦੇ ਸੀ ਤਾਂ ਪੇਸ਼ੈਂਟ ਸਾਡੇ ਕੋਲ ਉੱਥੇ ਤਕਵਾ ਵੈਲਫੇਅਰ ਸੁਸਾਇਟੀ ਦੇ ਬੈਨਰ ਥੱਲੇ ਆ ਕੇ ਆਪਣੀ ਕਿੱਟ ਲੈ ਕੇ ਜਾਂਦੇ ਸੀ।
ਜੀ ਅਨਸ ਸਾਹਿਬ, ਇੱਕ ਮੈਨੂੰ ਗੱਲ ਦੱਸੋ, ਹੜ੍ਹ ਜੋ ਪੀੜਿਤ ਹੈ, ਜੋ ਅੱਜ ਵੀ ਉੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ, ਉਹਨਾਂ ਨੂੰ ਲੈ ਕੇ ਤੁਹਾਡੀ ਸੁਸਾਇਟੀ ਦਾ ਕੀ ਪਲਾਨ ਹੈ ਜੀ?
ਸਰ, ਸਾਡਾ ਇਸ ਵਕਤ ਇਹ ਪਲਾਨ ਹੈਗਾ ਵੀ ਇਨ ਫਿਊਚਰ ਜੋ ਅਸੀਂ ਮਤਲਬ ਕਿ ਘਰ ਸਾਡੇ ਹਾਲੇ ਛੱਡੇ ਗਏ ਚੁੱਕੇ, ਮਤਲਬ ਕਿ ਜਿਨ੍ਹਾਂ ਨੂੰ ਅਸੀਂ ਹਾਲੇ ਤੱਕ ਕੁਝ ਪ੍ਰੋਵਾਈਡ ਨਹੀਂ ਕਰ ਸਕੇ ਵੀਹ ਘਰਾਂ ਤੋਂ ਇਲਾਵਾ, ਸਰ ਅਸੀਂ ਅੱਗੇ ਉਹਨਾਂ ਨੂੰ ਇੱਕ ਮਹੀਨੇ ਦੋ ਮਹੀਨੇ ਦੇ ਵਿੱਚ ਅਸੀਂ ਜਾਵਾਂਗੇ ਦੁਬਾਰਾ ਦੁਬਾਰਾ ਸਰ ਅਸੀਂ ਵੈਰੀਫਿਕੇਸ਼ਨ ਕਰਾਂਗੇ। ਅਗਰ ਸਾਨੂੰ ਉਹਨਾਂ ਦੇ ਵਿੱਚੋਂ ਦੁਬਾਰਾ ਕੋਈ ਮਤਲਬ ਕਿ ਨੀਡੀ ਪਰਸਨ ਦੁਬਾਰਾ ਫਿਰ ਦਿਖਿਆ ਤਾਂ ਅਸੀਂ ਉਹਨਾਂ ਨੂੰ ਜ਼ਰੂਰ ਦੁਬਾਰਾ ਤੋਂ ਅਡੋਪਟ ਕਰਾਂਗੇ। ਅਤੇ ਅਸੀਂ ਉਸ ਉਹ ਜਿਹੜੇ ਘਰਾਂ ਦੇ ਵਿੱਚ ਅਸੀਂ ਦੇ ਕੇ ਆਏ ਹਾਂ ਇਸ ਵਕਤ ਮਟੀਰੀਅਲ ਵਗੈਰਾ ਸਰ ਸਰ ਉਹਨਾਂ ਦਾ ਵੀ ਜਾਇਜ਼ਾ ਲੈ ਕੇ ਆਵਾਂਗੇ ਵੀ ਉਹਨਾਂ ਨੇ ਕੰਮ ਕਾਰ ਆਪਣਾ ਕੰਮ ਸਟਾਰਟ ਕੀਤਾ ਜਾਂ ਨਹੀਂ ਕੀਤਾ। ਸਰ, ਅਗਰ ਉਹਨਾਂ ਨੂੰ ਕੋਈ ਹੋਰ ਕੁਛ ਵੀ ਚੀਜ਼ ਦੀ ਮੁਹੱਈਆ ਕਰਵਾਉਣ ਦੀ ਜ਼ਰੂਰਤ ਪਈ ਤਾਂ ਅਸੀਂ ਉਹਨਾਂ ਨੂੰ ਜ਼ਰੂਰ ਕਰਾ ਕੇ ਦੇਵਾਂਗੇ ਜੀ।
ਜੀ, ਔਰ ਇੱਕ ਸ਼ੋਐਬ ਸਾਹਿਬ, ਮੈਂ ਇੱਥੇ ਗੱਲ ਇਹ ਪੁੱਛੂੰਗਾ ਕਿ ਬਹੁਤ ਸਾਰੇ ਬੱਚੇ ਵੀ ਐਸੇ ਹੋਣਗੇ ਜਿਨ੍ਹਾਂ ਦੀ ਪੜ੍ਹਾਈ ਤੋਂ ਵਿਚਾਰੇ ਰਹਿ ਗਏ ਹੋਣਗੇ, ਕਿ ਜਦੋਂ ਪਾਣੀ ਅਚਾਨਕ ਆਉਂਦਾ ਤਾਂ ਹਰੇਕ ਚੀਜ਼ ਨੂੰ ਵਹਾ ਕੇ ਲੈ ਗਿਆ, ਕਿਤਾਬਾਂ ਵੀ ਗਈਆਂ, ਡਰੈਸਾਂ ਵੀ ਗਈਆਂ, ਤਾਂ ਉਹਨਾਂ ਵਾਸਤੇ ਖਾਸ ਤੌਰ 'ਤੇ ਉਹਨਾਂ ਮਾਸੂਮਾਂ ਵਾਸਤੇ ਕੁਝ ਕੰਮ ਹੋਣ ਦੀ ਲੋੜ ਹੈ, ਲੱਗਦਾ ਤੁਹਾਨੂੰ?
ਸਰ, ਜਿਵੇਂ ਅਨਸ ਸਾਹਿਬ ਨੇ ਦੱਸਿਆ ਕਿ ਇੱਕ ਦਾਦੀ ਰਹਿੰਦੀ ਹੈ ਘਰ, ਉਹਦਾ ਨਾ ਤਾਂ ਦਾਦਾ ਨਾ ਉਹਦੇ ਫਾਦਰ ਹਨ ਬੱਚੇ ਦੇ, ਤੇ ਐਸੇ ਲੋਕਾਂ ਨੂੰ ਕਿਤਾਬਾਂ ਦੀ ਵਾਕਈ ਨੀਡ ਹੈ ਤੇ ਇਨਸ਼ਾ ਅੱਲਾਹ ਤਾਲਾ ਅਸੀਂ ਇਹਦੇ 'ਤੇ ਵੀ ਕੰਮ ਕਰਾਂਗੇ ਜੀ।
ਜੀ, ਔਰ ਇਸ ਤੋਂ ਇਲਾਵਾ ਅਨਸ ਸਾਹਿਬ, ਇੱਕ ਕੁਐਸਚਨ ਮੈਂ ਤੁਹਾਡੇ ਤੋਂ ਲਊਂਗਾ। ਤੁਸੀਂ ਮੈਨੂੰ ਇਹ ਦੱਸੋ ਕਿ ਮਤਲਬ ਇੱਕ ਜਦੋਂ ਬੰਦਾ ਕੋਈ ਕੰਮ ਕਰਦਾ, ਇੱਕ ਬੰਦੇ ਦਾ ਮਤਲਬ ਇੱਕ ਹੁੰਦਾ ਫੀਲਿੰਗ ਹੁੰਦੀ ਹੈ ਕਿ ਚਲੋ ਠੀਕ ਹੈ, ਤੁਸੀਂ ਉਹਨਾਂ ਨੂੰ ਹੈਂਡਓਵਰ ਕਰਤਾ ਔਰ ਉਸ ਤੋਂ ਬਾਅਦ ਉਹ ਲੋਕ ਵੀ ਨੀਡੀ ਤੁਸੀਂ ਫਾਈਂਡ ਆਊਟ ਕੀਤੇ, ਤੁਹਾਡੀ ਟੀਮ ਉੱਤੇ ਜਾ ਕੇ ਕੰਮ ਕੀਤਾ ਟੀਮ ਨੇ, ਔਰ ਹੁਣ ਉਹ ਕੰਮ ਹੋ ਜਾਊਗਾ, ਰੀਹੈਬਿਲੇਸ਼ਨ ਹੋ ਜਾਊਗੀ, ਕਿ ਰੱਬ ਜੇ ਤੁਹਾਨੂੰ ਤੌਫੀਕ ਦੇਊਗਾ ਤਾਂ ਨਾਲ ਇੱਕ ਪਿੰਡ ਨਹੀਂ ਹੋਰ ਪਿੰਡਾਂ ਦੇ ਵਿੱਚ ਵੀ ਇਹ ਕੰਮ ਕਰਨਾ ਚਾਹੋਗੇ?
ਸਰ, ਬੇਸ਼ੱਕ ਅਸੀਂ ਅੱਲਾ ਅੱਲਾ ਮੀਆਂ ਸਾਨੂੰ ਸਾਨੂੰ ਨਵਾਜ਼ ਰਹੇ ਨੇ, ਅਸੀਂ ਇਹਦੇ ਨਾਲ ਇੱਕ ਪਿੰਡ ਹੋਰ ਹੈਗਾ, ਅਸੀਂ ਉੱਥੇ ਵੀ ਫਾਈਂਡ ਆਊਟ ਕਰਾਂਗੇ ਅਤੇ ਅਸੀਂ ਜਿੰਨਾ ਸਭ ਤੋਂ ਵੱਧ ਚੜ੍ਹ ਕੇ ਸਾਡੇ ਦੋਸਤਾਂ ਤੋਂ, ਸਾਡੇ ਭਰਾਵਾਂ ਤੋਂ ਜਿੰਨਾ ਸਾਨੂੰ ਵੱਧ ਚੜ੍ਹ ਕੇ ਸਹਿਯੋਗ ਮਿਲੂਗਾ, ਅਸੀਂ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ ਸਰ।
ਸ਼ੋਐਬ ਸਾਹਿਬ, ਇੱਕ ਇੱਥੇ ਕੁਐਸਚਨ ਤੁਹਾਡੇ ਕੋਲੋਂ ਲਊਂਗਾ। ਮੈਨੂੰ ਇੱਕ ਗੱਲ ਦੱਸੋ ਕਿ ਹੁਣ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਕਿ ਪਾਣੀ ਉਤਰ ਗਿਆ, ਹੋਰ ਵੀ ਬਹੁਤ ਸਾਰੀਆਂ ਲੋੜਾਂ ਐਸੀਆਂ ਹੋਣਗੀਆਂ ਕਿਉਂਕਿ ਬਿਮਾਰੀਆਂ ਨੇ ਵੀ ਫੈਲਣਾ, ਕੀ ਕੁਛ ਦਵਾਈਆਂ ਦਾ ਵੀ ਕੋਈ ਪਲਾਨ ਕੀਤਾ ਕਿ ਦਵਾਈਆਂ ਵਗੈਰਾ ਵੀ ਉੱਥੇ ਜਾਣ, ਕਿਉਂਕਿ ਤੁਸੀਂ ਬਜ਼ਾਤੇ ਖੁਦ ਵੀ ਡਾਕਟਰ ਹੋ?
ਇਨਸ਼ਾਅੱਲਾ ਇਹ ਵੀ ਸਾਡੀ ਪਲਾਨਿੰਗ ਹੈ ਜੀ ਵੀ ਅਗਰ ਕਿਤੇ ਵੀ ਮੈਡੀਕਲ ਦੀ ਜ਼ਰੂਰਤ ਪੈਂਦੀ ਹੈ ਤਾਂ ਸਾਡੇ ਨਾਲ ਕਈ ਮੈਡੀਕਲ ਲਾਈਨ ਦੇ ਬੰਦੇ ਜੁੜੇ ਹੋਏ ਨੇ, ਉਹਨਾਂ ਨੇ ਵੀ ਸਲਾਹ ਰੱਖੀ ਸੀ ਤੇ ਸਾਡੇ ਪ੍ਰੈਜ਼ੀਡੈਂਟ ਸਾਹਿਬ ਦਾ ਵੀ ਇਹ ਅੱਗੇ ਨੂੰ ਮਸ਼ਵਰਾ ਹੈ ਕਿ ਆਪਾਂ ਮੈਡੀਕਲ 'ਤੇ ਵੀ ਕੰਮ ਕਰੀਏ, ਅਗਰ ਮੈਡੀਸਨ ਦੀ ਉੱਥੇ ਜ਼ਰੂਰਤ ਹੈ ਤਾਂ ਉੱਥੇ ਆਪਾਂ ਕੈਂਪ ਲਾਈਏ। ਬਾਕੀ ਹੋਰ ਵੀ ਸਾਡੇ ਕਈ ਦੋਸਤ ਹਨ, ਉਹ ਵੀ ਕੈਂਪ ਲਾਉਣ ਨੂੰ ਤਿਆਰ ਹਨ ਜੀ, ਤੇ ਗੁਰਦਾਸਪੁਰ ਸਾਈਡ ਦੇ ਹੀ ਨੇ ਉਹ ਲੋਕ ਵੀ, ਤੇ ਮਲੇਰਕੋਟਲੇ ਤੋਂ ਇਨਸ਼ਾਅੱਲਾ ਹੰਭਲਾ ਮਾਰਾਂਗੇ ਜੀ, ਮੈਡੀਕਲ ਕੈਂਪ ਵੀ ਲਗਾਵਾਂਗੇ ਸਰ।
ਜੀ। ਓਕੇ ਓਕੇ ਜੀ, ਔਰ ਜੋ ਅੱਜ ਦੀ ਡੇਟ ਦੇ ਵਿੱਚ ਜੇ ਮੈਂ ਗੱਲ ਕਰਾਂ, ਹਲੇ ਵੀ ਐਫਰਟ ਚੱਲ ਰਹੀ ਹੈ, ਕੋਸ਼ਿਸ਼ ਚੱਲ ਰਹੀ ਹੈ, ਕਲੈਕਸ਼ਨ ਚੱਲ ਰਹੀ ਹੈ ਤੁਹਾਡੀ?
ਸਰ, ਇਸ ਵਕਤ ਆਪਾਂ ਕਲੈਕਸ਼ਨ ਦੀ ਗੱਲ ਕਰੀਏ ਸਰ, ਇਹ ਤਾਂ ਸਰ ਕੋਈ ਜ਼ਿਆਦਾ ਬੜੀ ਸਾਨੂੰ ਲੱਗੀ ਹੈ ਨਹੀਂ, ਕਿਉਂਕਿ ਸਾਡੇ ਦੋਸਤ, ਅੱਲਾ ਦਾ ਸ਼ੁਕਰ ਆ, ਸਾਡੇ ਦੋਸਤਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੈਗਾ। ਮਤਲਬ ਕਿ ਅਗਰ ਅਸੀਂ ਉਹਨਾਂ ਨੂੰ ਚਾਹੀਏ ਵੀ ਅਸੀਂ ਦੁਬਾਰਾ ਦੁਬਾਰਾ ਕਰੀਏ, ਤਾਂ ਇਨਸ਼ਾ ਅੱਲਾ ਸਾਰੇ ਵੱਧ ਚੜ੍ਹ ਕੇ ਸਾਡਾ ਹਿੱਸਾ ਦੇਣ, ਸਾਡਾ ਸਾਥ ਦੇਣਗੇ ਅਤੇ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਉਣਗੇ, ਅਤੇ ਅਸੀਂ ਇਨ ਫਿਊਚਰ ਉਸੀ ਧਰਮਕੋਟ ਪਿੰਡ ਨੂੰ ਹੀ, ਉਹਨੂੰ ਹੀ ਦੁਬਾਰਾ, ਮਤਲਬ ਕਿ ਉੱਥੇ ਹੀ ਜਾਵਾਂਗੇ। ਕਾਰਨ ਕਿਉਂਕਿ ਕੁਛ ਕੁ ਚੀਜ਼ਾਂ ਜਿਹੜੀਆਂ ਉੱਥੇ ਛੁੱਟ ਚੁੱਕੀਆਂ ਨੇ, ਉਸ ਨੂੰ ਅਸੀਂ ਦੁਬਾਰਾ ਸ਼ੁਰੂ ਤੋਂ ਸ਼ੁਰੂ ਕਰਾਂਗੇ ਉੱਥੇ।
ਔਰ ਇਨ ਦਾ ਐਂਡ, ਇਸ ਤੋਂ ਪਹਿਲਾਂ ਕਿ ਮੈਂ ਕੰਕਲੂਡ ਕਰਾਂ, ਮੈਂ ਸ਼ੋਏਬ ਸਾਹਿਬ ਤੁਹਾਡੇ ਤੋਂ ਅ, ਇਹ ਪੁੱਛਣਾ ਚਾਹੂੰਗਾ ਕਿ ਤੁਸੀਂ ਸਰਕਾਰਾਂ ਨੂੰ ਵੀ ਰਿਕੁਐਸਟ ਕਰੋਗੇ ਕਿ ਇਸ ਫੀਲਡ ਦੇ ਵਿੱਚ ਕੁਝ ਵੱਧ ਚੜ੍ਹ ਕੇ ਸਰਕਾਰਾਂ ਦੀ ਤਰਫ ਤੋਂ ਕੀ ਹੋਣਾ ਚਾਹੀਦਾ? ਕੀ ਲੱਗਿਆ ਤੁਹਾਨੂੰ ਉੱਥੇ ਜਾ ਕੇ?
ਸਰ, ਸਰਕਾਰਾਂ ਦੀ ਤਰਫ ਤੋਂ ਜਿਵੇਂ ਲੈਂਟਰ ਪਵਾਉਣ ਦਾ ਹੈਗਾ ਵੀ ਕੱਚੇ ਮਕਾਨਾਂ ਨੂੰ ਪੱਕਾ ਕਰਨਾ ਹੈਗਾ, ਤਾਂ ਅਸੀਂ ਉਹ ਵੀ ਲੋਕਾਂ ਨੂੰ ਸੁਝਾਅ ਦਿੱਤਾ ਹੈ, ਇੱਥੇ malerkotla ਵੀ ਦੇਵਾਂਗੇ ਅਤੇ ਉਹ ਲੋਕਾਂ ਨੂੰ ਵੀ ਦੇਵਾਂਗੇ ਕਿ ਤੁਸੀਂ ਉੱਥੇ ਵੀ ਐਪਲੀਕੇਸ਼ਨ ਦੇਵੋ। ਜੇ ਆਪਾਂ ਸਰਕਾਰਾਂ ਨੂੰ ਟੈਕਸ ਦਿੰਦੇ ਹਾਂ ਆਪਣੇ ਵਰਗੇ ਲੋਕ, ਅਤੇ ਇਹ ਟੈਕਸ ਵਾਸ ਜਿਹੜਾ ਟੈਕਸ ਦਾ ਪੈਸਾ ਗਰੀਬਾਂ 'ਤੇ ਯੂਜ਼ ਹੋਣਾ ਚਾਹੀਦਾ, ਸੜਕਾਂ 'ਤੇ ਯੂਜ਼ ਹੋਣਾ ਚਾਹੀਦਾ, ਘਰਾਂ 'ਚ ਹੋਣਾ ਚਾਹੀਦਾ, ਤਾਂ ਸਰਕਾਰਾਂ ਤੋਂ ਆਪਾਂ ਨੂੰ ਫਾਇਦਾ ਉਠਾਉਣਾ ਚਾਹੀਦਾ ਸਰ। ਤਾਂ ਲੋਕਾਂ ਨੂੰ ਵੀ ਅਪੀਲ ਹੈ ਕਿ ਸਰਕਾਰ ਦੇ ਇਸ ਉਹ ਤੋਂ ਫਾਇਦਾ ਉਠਾਇਆ ਜਾਵੇ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜਨਾਬ, ਤੁਸੀਂ ਦੋਨੋਂ ਮੈਂਬਰ ਤਕਵਾ ਵੈਲਫੇਅਰ ਸੁਸਾਇਟੀ ਤੋਂ ਸਾਡੇ ਸਟੂਡੀਓ ਦੇ ਵਿੱਚ ਆਏ ਔਰ ਤੁਹਾਡੇ ਜੋ ਕੀਤਾ ਔਰ ਸਰਾਹਨੀय ਹੈ, ਉਹਦੀ ਪ੍ਰਸ਼ੰਸਾ ਕਰਨ ਯੋਗ ਹੈ। ਔਰ ਅਸੀਂ ਆਪਣੇ ਪਲੇਟਫਾਰਮ ਤੋਂ ਉਹ ਲੋਕਾਂ ਨੂੰ ਐਪਰੀਸ਼ੀਏਟ ਕੀਤਾ ਵੀ ਔਰ ਇਨਸ਼ਾਅੱਲਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਹਾਂਗੇ। ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਦੋਨੋਂ ਮੈਂਬਰ ਤਕਵਾ ਵੈਲਫੇਅਰ ਸੁਸਾਇਟੀ ਦੇ ਇੱਥੇ ਆਏ ਔਰ ਕਾਫੀ ਇਹਨਾਂ ਨੇ ਦੱਸਿਆ ਕਿ ਕੀ ਕੀਤਾ। ਇੱਕ ਪਿੰਡ ਇਹਨਾਂ ਨੇ, ਧਰਮਕੋਟ ਨਾਮ ਦਾ ਪਿੰਡ ਹੈ, ਅ, ਡੇਰਾ ਬਾਬਾ ਨਾਨਕ ਦੇ ਵਿੱਚ ਪੈਂਦਾ ਹੈ, ਉਹ ਉਹਨੂੰ ਅਡੋਪਟ ਕੀਤਾ ਔਰ ਉੱਥੋਂ ਜਾ ਕੇ ਵੀਹ ਜਿਹੜੇ ਘਰ ਹੈ, ਉਹਨਾਂ ਦੇ ਵਿੱਚ ਚਾਹੇ ਉਹ ਮੁਰੰਮਤ ਹੈ, ਚਾਹੇ ਉਹ ਰੀਬਿਲਡ ਹੋਣੇ ਨੇ, ਉਹਨਾਂ ਦੇ ਵਾਸਤੇ ਇਹ ਮਟੀਰੀਅਲ ਦੇ ਕੇ ਆਏ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਦਵਾਈਆਂ ਨੇ, ਚਾਹੇ ਕਿਤਾਬਾਂ ਨੇ ਜਾਂ ਹੋਰ ਕੋਈ ਜ਼ਰੂਰਤ ਹੈ ਉਸ ਪਿੰਡ ਦੀ, ਇਹਨੂੰ ਪੂਰਾ ਕਰਨ ਦੀ ਇਹ ਆਸ ਰੱਖਦੇ ਨੇ। ਇਸੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਇਹ ਇੱਕ ਅ, ਆਪਣੇ ਅੰਦਰ ਜਜ਼ਬਾ ਰੱਖਦੇ ਨੇ ਕਿ ਇੱਕ ਪਿੰਡ ਨੂੰ ਲੈ ਕੇ ਅਸੀਂ ਘੱਟੋ ਘੱਟ ਇੱਕ ਪਿੰਡ ਨੂੰ ਕੁਝ ਬੰਦਿਆਂ ਨੂੰ ਅ, ਅਸੀਂ ਰੀਹੈਬਿਲੇਸ਼ਨ ਵਾਸਤੇ ਹੈਲਪ ਕਰੀਏ, ਇਹ ਕੰਮ ਹੋਣਾ ਬਣਦਾ ਹੈ। ਔਰ ਸਰਕਾਰਾਂ ਨੂੰ ਵੀ ਅਸੀਂ ਆਪਣੇ ਪਲੇਟਫਾਰਮ ਤੋਂ ਇੱਕ ਅਪੀਲ ਕਰਦੇ ਹਾਂ ਕਿ ਜੇ ਜੋ ਸਮਾਜ ਸੇਵੀ ਸੰਸਥਾਵਾਂ ਕੰਮ ਕਰ ਰਹੀਆਂ ਹਨ, ਉਹ ਆਪਣਾ ਫਰਜ਼ ਸਮਝ ਕੇ ਕਰ ਰਹੀਆਂ ਹਨ ਔਰ ਸਰਕਾਰਾਂ ਵੀ ਆਪਣਾ ਯੋਗਦਾਨ ਪਾ ਕੇ ਐਸੇ ਗਰੀਬ ਬੰਦਿਆਂ ਨੂੰ ਛੇਤੀ ਤੋਂ ਛੇਤੀ ਅਪਲਿਫਟ ਕਰਨ ਦੇ ਵਿੱਚ ਕੰਮ ਕਰਨ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਦਊ ਵਿਦਾ ਲਊਂਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਐਸੀਆਂ ਹੀ।